ਹਾਂ, ਕਰਨਾ ਕੁਰਨਾ ਧੀਏ ਕੀ ਆ, ਮੈਂ ਨਾ ਅਚਾਰ ਪਾਇਆ ਸੀ ਆ ਨਿੰਬੂ ਦਾ ਤੇ ਮੈਂ ਕਿਹਾ ਮੈਂ ਹਿਲਾ ਕੇ ਤੇ ਰੱਖਦੀ ਆ ਉਹਨੂੰ। ਮੈਂ ਬਲਜੀਤ ਨੂੰ ਆਖਿਆ ਸੀ ਵੀ ਤੂੰ ਨਾ ਹੱਥ ਲਾਈਂ, ਬਲਜੀਤ ਵੀ ਕੁਛ ਨਾ ਠੀਕ ਨਹੀਂ ਸੀ ਹੈਗੀ ਤੇ ਗਏ ਆ ਡਾਕਟਰ ਦੇ। ਤੇ ਚਲੋ ਕਿਤੇ ਮਹਾਰਾਜ ਸਾਡੀ ਸੁਣ ਲੇ। ਤੇ ਹੋਰ ਧੀਏ ਦੱਸ ਵੀ ਕਿਤੇ ਮੰਨੇ ਵਾਸਤੇ ਕੋਈ ਕੁੜੀ ਕੜੀ ਵੇਖਣੀ। ਅੱਛਾ, ਵੇਖੀ ਆ? ਤੇ ਫੇਰ ਕਰ, ਫੇਰ ਦੱਸ ਸਾਨੂੰ ਕੁਛ। ਮੈਂ ਚੁੰਨੀ ਚੜਾਵਾ ਹੀ ਕਰ ਲੈਣਾ ਵਾ, ਹੋਰ ਨੀ ਗਾ ਕੁਛ ਕਰਨਾ। ਤੇ ਮੈਂ ਨੀ ਚੱਲ ਇਹਦਾ ਵੀ ਮੇਰੇ ਪੁੱਤ ਦਾ ਵੀ ਬਣ ਜੇ ਕਿਤੇ। ਹਾਂ, ਚੰਗਾ ਫਿਰ ਕਦੋਂ ਆਓਗੇ? ਅੱਛਾ, ਚੰਗਾ ਫਿਰ ਆ ਜਿਓ। ਹਾਂ, ਠੀਕ ਆ ਫਿਰ। ਹਾਂ, ਕੁੜੀ ਤੂੰ ਵੇਖੀ ਆ, ਸੋਹਣੀ ਆ? ਅੱਛਾ, ਜੇ ਤੇਰੇ ਪਸੰਦ ਆ ਤੇ ਫਿਰ ਸਾਡੇ ਵੀ ਪਸੰਦ ਹੀ ਆ। ਚੰਗਾ ਫਿਰ ਆਣ ਕੇ ਦੱਸਿਓ। ਹਾਂ, ਹੋਰ ਠੀਕ ਸਾਰੇ ਰਾਜੀ ਬਾਜੀ, ਤੂੰ ਆਪਣੀ ਦੱਸ।
ਮੇਰੇ ਕਰਕੇ ਵੇਖ ਲਾ ਵਿਚਾਰੀ ਦੀ ਕੋਈ ਰਸਮ ਰਿਵਾਜ ਵੀ ਨਹੀਂ ਹੋਇਆ। ਬੰਦੇ ਨੂੰ ਸ਼ੌਂਕ ਹੁੰਦਾ ਵਾ ਵੀ ਮੇਰੀ ਵੀ ਕੋਈ ਨਾ ਕੋਈ ਰਸਮ ਹੋਵੇ। ਚੱਲ ਇਦਾਂ ਕਰਦਾ, ਇਹਨੂੰ ਕਹਿਣਾ। ਸੁੱਖ।
ਹਾਂਜੀ।
ਯਾਰ ਥੋੜਾ ਜਿਹਾ ਮਿੱਠਾ ਮੁੱਠਾ ਬਣਾ ਲਾ, ਕੜਾਹ ਬਣਾ ਲਾ।
ਬਣਾ ਲੈਂਦੀ ਆ, ਕੋਈ ਨਹੀਂ।
ਆਹੋ, ਬਣਾ ਲਾ, ਵਧੀਆ ਜਿਹਾ ਬਣਾਈ ਫਿਰ ਸਵਾਦ ਜਿਹਾ।
ਆਹੋ, ਤੇ ਮੈਨੂੰ ਆਉਂਦਾ ਵਾ ਕਿ ਬਣਾਉਣਾ, ਮੈਂ ਤੇ ਬੜਾ ਸਵਾਦ ਬਣਾਉਂਦੀ ਆ ਕੜਾਹ। ਉੱਥੇ ਮੇਰੇ ਵੀਰਾਂ ਨੂੰ ਵੀ ਬੜਾ ਪਸੰਦ ਹੁੰਦਾ ਸੀ, ਉਹਨਾਂ ਨੇ ਮੰਮੀ ਨੂੰ ਤੇ ਭਾਬੀ ਨੂੰ ਨਾ ਬਣਾਉਣ ਦੇਣਾ। ਉਹਨਾਂ ਨੇ ਕਹਿਣਾ ਸੁੱਖ ਤੂੰ ਹੀ ਬਣਾ। ਫਿਰ ਉਹਨਾਂ ਨੂੰ ਮੈਂ ਬਣਾ ਕੇ ਖਵਾਉਣਾ, ਉਹਨਾਂ ਨੇ ਬੜੇ ਖੁਸ਼ ਹੋਣਾ, ਬੜੀ ਤਾਰੀਫ ਕਰਦੇ ਹੁੰਦੇ ਸੀ ਮੇਰੀ।
ਆ ਤੇ ਮੰਮੀ ਵੀ ਬਾਹਰ ਗਈ, ਆਉਂਦਿਆਂ ਨੂੰ ਬਣਿਆ ਹੋਊਗਾ ਨਾ, ਮੰਮੀ ਨੇ ਵੀ ਖੁਸ਼ ਹੋ ਜਾਣਾ ਹੁੰਦੀ ਸੀ ਵੇਖ ਕੇ।
ਆਹੋ, ਨਾਲੇ ਮੰਮੀ ਵੀ ਅੱਜ ਤਾਰੀਫ ਕਰ ਦੂਗੀ ਹਨਾ।
ਆਹੋ।
ਉੱਥੇ ਤੇ ਬੜੇ ਖੁਸ਼ ਹੁੰਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਸੁੱਖ ਜਿੱਦਾਂ ਦਾ ਤੂੰ ਕੜਾਹ ਬਣਾਉਂਦੀ, ਏਦਾਂ ਦਾ ਤਾਂ ਕੋਈ ਬਣਾ ਹੀ ਨਹੀਂ ਸਕਦਾ। ਭਾਬੀ ਮੇਰੀ ਕੋਲ ਵੀ ਨਹੀਂ ਉਦਾਂ ਦਾ ਬਣਦਾ ਹੁੰਦਾ।
ਤੇ ਸੂਜੀ ਦਾ ਬਣਾਈ ਫਿਰ।
ਕੋਈ ਨਹੀਂ, ਸੂਜੀ ਦਾ ਬਣਾ ਲੈਂਦੀ ਤਾਂ, ਤੇ ਮੈਂ ਆਟੇ ਵਾਲਾ ਵੀ ਬੜਾ ਵਧੀਆ ਬਣਾ ਲੈਂਦੀ ਤੇ ਵੇਸਣ ਦਾ ਵੀ ਬੜਾ ਵਧੀਆ, ਸੀਰਾ ਜਿਹਾ ਨਹੀਂ ਬਣਾਉਂਦੇ ਹੁੰਦੇ ਜਿਹੜਾ, ਉਹ ਵੀ ਮੈਨੂੰ ਬਣਾਉਣਾ ਆਉਂਦਾ ਵਾ।
ਚੱਲ ਫਿਰ ਸੂਜੀ ਦਾ ਬਣਾਈ ਤੇ ਬਣਾਈ ਪੂਰਾ ਐ ਵਧੀਆ ਟੇਸਟੀ ਜਿਹਾ।
ਕੋਈ ਨਹੀਂ, ਮੈਂ ਵਧੀਆ ਬਣਾਉਣੀ ਆ। ਮੈਂ ਤਾਂ ਝਾੜੂ ਮਾਰਨ ਲੱਗੀ ਸੀ ਏਦਾਂ।
ਚੱਲ ਫਿਰ ਬਾਅਦ ਚ ਮਾਰ ਲਈਂ ਝਾੜੂ ਫਿਰ, ਨਾਲੇ ਮੰਮੀ ਆ ਜੂਗੀ ਉਦੋਂ ਨੂੰ ਹੋਰ ਕੋਈ ਕੰਮ, ਮੰਮੀ ਇੱਧਰ ਉੱਧਰ ਹੋਰ ਕੋਈ ਕੰਮ ਕਰ ਲੂ ਤੇ ਤੂੰ ਝਾੜੂ ਮਾਰ ਲਈਂ ਨਾਲ।
ਚਲੋ ਠੀਕ ਹੈ, ਫਿਰ ਮੈਂ ਬਾਅਦ ਚ ਝਾੜੂ ਮਾਰਦੀ ਆ, ਫਿਰ ਪਹਿਲਾਂ ਮੈਂ ਬਣਾਉਣਾ। ਮੈਂ ਝਾੜੂ ਇੱਥੇ ਹੀ ਰੱਖਿਆ ਜੇ, ਧਿਆਨ ਨਾਲ ਲੰਘਿਓ, ਉੱਤੋਂ ਦੀ ਨਾ ਲੰਘ ਜਿਓ।
ਨਹੀਂ ਲੰਘਦਾ, ਸਾਈਡ ਤੇ ਮੈਂ ਅੰਦਰ ਵੜਨਾ ਹੀ ਨਹੀਂ।
ਚਲ ਠੀਕ ਹੈ, ਮੈਂ ਬਣਾ ਕੇ ਲਿਆਉਂਦੀ ਆ।
ਹਾਂ, ਬਣਾ ਲਾ। ਚੱਲ ਨਾਲੇ ਮਾਤਾ ਆਊਗੀ, ਮਾਤਾ ਆ ਜੂ ਖੁਸ਼ ਜਦੋਂ ਨੂੰਹ ਦੇ ਹੱਥ ਦਾ ਖਾਧਾ ਕੜਾਹ।
ਮਹੱਲਾ ਚੌਥਾ, ਘਰ ਪਹਿਲਾ ਚੌਪਈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹੀਅੜੈ ਸਭਨਾ ਨਾਮ ਹਰ ਵਸਿਆ। ਗੁਰ ਹਾਥ ਧਰਿਓ ਮੇਰੈ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ।
ਵਾਹਿਗੁਰੂ।
ਗੁਰ ਨਾਮ ਦਿਓ ਜਿਨ ਲਾਖਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਜੀ। ਮੈਂ ਆਖਣ ਡਈ ਜਦੋਂ ਆਵੇ ਹੁੰਦਾ ਵਾ ਹੇਮਕੁੰਟ ਸਾਹਿਬ ਦਾ ਤੇ ਜੀ ਕਰਦਾ।
ਸਤਿ ਸ਼੍ਰੀ ਅਕਾਲ ਚਾਚਾ ਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਜੀ ਕਰਦਾ ਆਹ ਪਾਠ ਸੁਣਦੇ ਤੇ ਤੇਰੇ ਹੇਮਕੁੰਟ ਸਾਹਿਬ ਦਾ ਆਉਂਦਾ ਜੀ ਕਰਦਾ ਵੀ ਜਾਈਏ ਬਾਬੇ ਦੇ ਘਰ।
ਕੀ ਬਣ ਡਿਆ? ਹਾਂਜੀ ਹਾਂਜੀ, ਇਹ ਤੇ ਹੈ।
ਤੇ ਜਦੋਂ ਮਹਾਰਾਜ ਨੇ ਬੁਲਾਇਆ ਤਾਂ ਉਦੋਂ ਹੀ ਜਾਇਆ ਜਾਂਦਾ ਵਾ।
ਇਹ ਤੇ ਗੱਲ ਹੈ।
ਕਰਮਾਂ ਤੋਂ ਬਗੈਰ ਨਹੀਂ ਜਾਇਆ ਜਾਂਦਾ।
ਹਾਂਜੀ।
ਪਰ ਜੀ ਬੜਾ ਕਰਦਾ ਸਰਬਜੀਤ, ਜਦੋਂ ਵੇਖੀਦਾ ਨਾ ਪੌੜੀਆਂ ਤੇ ਜਾਂਦੇ ਸੰਗਤਾਂ ਉੱਚਾ ਚੜ ਚੜ ਕੇ, ਕੋਈ ਤੁਰ ਕੇ ਵੀ ਜਾਂਦੇ ਆ।
ਹਾਂਜੀ, ਜੀ ਤੇ ਬੜਾ ਕਰਦਾ ਵਾ, ਪਰ ਕਰਮਾਂ ਤੋਂ ਬਿਨਾਂ ਨਹੀਂ ਜਾਇਆ ਜਾਂਦਾ।
ਨਹੀਂ ਜਾਇਆ ਜਾਂਦਾ।
ਠੀਕ ਠਾਕ ਵਾ?
ਹਾਂਜੀ, ਸਭ ਠੀਕ ਠਾਕ ਹੈ। ਕੀ ਕਰਦੀ ਮਨਪ੍ਰੀਤ ਚਾਚੀ ਜੀ?
ਉਹ ਤੇ ਪੁੱਤ ਇੱਥੇ ਕੱਪੜੇ ਪ੍ਰੈਸ ਕਰਨ ਡਈ ਕਿ ਪਤਾ ਨਹੀਂ ਪੜਨ ਡਈ ਆ।
ਗੱਲ ਕਰਨੀ ਸੀ ਮੈਂ ਇੱਕ ਤੁਹਾਡੇ ਨਾਲ ਕੋਈ।
ਅੱਛਾ, ਚੱਲ ਆਜੋ ਫੇਰ, ਅੰਦਰ ਹੀ ਆਜੋ ਉੱਥੇ ਹੀ।
ਹਾਂਜੀ, ਆਇਓ।
ਇੱਥੇ ਹੀ ਆਜੋ। ਆਜਾ ਸਰਬਜੀਤ, ਆਪ ਹੀ ਬੈਠੀ ਖਲੋਤੀ ਮਨਪ੍ਰੀਤ ਇੱਥੇ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਕੀ ਕਰਨ ਡਈ ਮਨਪ੍ਰੀਤ? ਪੜਨ ਡਈ ਆ?
ਬਸ ਭਾਬੀ ਜੀ, ਆ ਕਿਤਾਬ ਆ ਗਈ ਸੀ ਸਾਹਮਣੇ।
ਅੱਛਾ।
ਮੈਂ ਨਾ ਆਈਲੈਟਸ ਕਰਨੀ ਸੀ ਤੇ ਲਈ ਸੀ, 10 ਕੁ ਦਿਨ ਲਾਏ ਵੀ, ਪੈਸੇ ਵੀ ਦਿੱਤੇ।
ਅੱਛਾ।
ਸਾਰਾ ਕੁਝ, ਪਰ ਮੰਮੀ ਹੁਣਾਂ ਹਟਾਤਾ। ਕੀ ਕਰਨਾ ਕੁੜੀਆਂ ਨੇ ਤੇ ਉਹ ਕਰਨਾ ਜੋ ਕਹਿਤਾ ਮਾਂ ਪਿਓ ਨੇ।
ਮੈਂ ਕਿਹਾ ਚੱਲ
ਕਹਿੰਦੇ ਨਹੀਂ ਕਰਨੀ।
ਨਾ। ਆਹੋ ਸਾਰਾ
ਤੇ ਕਰਨ ਦਿੰਦੇ ਆ, ਤੁਸੀਂ ਕੁੜੀ ਨੇ ਬਾਹਰ ਚਲ ਜਾਣਾ ਸੀ।
ਤੇ ਹੋਰ।
ਫੇਰ ਆਖੀਦਾ ਵੀ ਅੱਗੇ ਕਿੰਨੇ ਕੁ ਜੀ ਆ, ਮੁੰਡਾ ਤੇ ਨਿਆਣਾ ਵਾ ਤੇ ਇਹਨੇ ਮੁੜ ਕੇ ਆਖਣਾ ਮੈਂ ਜਾਣਾ ਜਾਣਾ ਵਾ। ਫੇਰ ਅਸੀਂ ਆਖਿਆ ਛੱਡੋ ਖਹਿੜਾ, ਪਹਿਲਾਂ ਤਾਂ ਇਰਾਦਾ ਹੀ ਕਰਾ ਦਿੰਨੇ ਆ।
ਡਾਲਰ ਹੈ ਨੀ ਕਰਮਾਂ ਚ ਹੋਰ ਕੀ।
ਹਾਂਜੀ ਹਾਂ, ਇਹ ਤੇ
ਬਾਕੀ ਅੰਜਲ ਦੀਆਂ ਗੱਲਾਂ ਪੁੱਤ, ਜਿੱਥੇ ਅੰਜਲ ਹੋਵੇ ਉੱਥੇ
ਚੱਲ ਹੁਣ ਨੀ ਤੈਨੂੰ ਲੋੜ ਆਈਲੈਟਸ ਕਰਨ ਦੀ।
ਕਿਉਂ?
ਨਹੀਂ।
ਮੈਂ ਤਾਂ ਸੋਚਣ ਡਈ ਦੁਬਾਰਾ ਤੋਂ ਐਡਮਿਸ਼ਨ ਲੈ ਲੈਣੀ ਮੰਮੀ ਆਪ ਸਾਰਾ ਕੁਛ।
ਨਹੀਂ। ਹੁਣ ਨਾ ਕਰੀ, ਹੁਣ ਪੜ੍ਹਾਈ ਪੜੂਈ ਨਾ ਕਰ ਤੂੰ, ਹੁਣ ਛੱਡ ਆਈਲੈਟਸ ਦੀ ਪੜ੍ਹਾਈ। ਹੁਣ ਤੇਰਾ ਰਿਸ਼ਤਾ ਮੈਂ ਕਰਾਉਣੀ ਆ।
ਫੇਰ?
ਆਹੋ, ਆਖਣ ਡਏ ਗੱਲ ਕਰਨੀ ਕੋਈ
ਮੈਂ ਉਸ ਦਿਨ ਗੱਲ ਕੀਤੀ ਸੀ ਆਪਣੇ ਉੱਥੇ ਰਿਸ਼ਤੇਦਾਰਾਂ ਨਾਲ ਮੰਮੀ ਦੇ।
ਹਾਂ।
ਤੇ ਉਹ ਕਹਿੰਦੇ ਸੀ ਵੀ ਚੱਲ ਕੋਈ ਨੀ ਵੇਖ ਲੈਂਦੇ ਆ ਕੁੜੀ, ਵੀ ਸਾਨੂੰ ਕੁੜੀ ਪੜ੍ਹੀ ਚਾਹੀਦੀ। ਮੈਂ ਤੇਰੇ ਬਾਰੇ ਦੱਸਿਆ ਕੁੜੀ ਵਾਹਵਾ ਪੜ੍ਹੀ ਆ। ਤੇ ਫਿਰ ਉਹ ਕਹਿੰਦੇ ਕੋਈ ਨੀ ਆਪਾਂ ਵੇਖਾਂਗੇ ਆ ਕੇ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ ਆ। ਅਸੀਂ ਦੋ ਤਿੰਨ ਵੇਖੀਆਂ ਅੱਗੇ ਪਰ ਸਾਨੂੰ ਪਸੰਦ ਨਹੀਂ ਆਈਆਂ ਤੇ ਪੜ੍ਹਾਈ ਘੱਟ ਸੀ ਉਹਨਾਂ ਦੀ।
ਅੱਛਾ।
ਉਹਨਾਂ ਦੀ ਪੜ੍ਹਾਈ ਨਹੀਂ ਉਹਨਾਂ ਨੂੰ ਮਤਲਬ ਸਹੀ ਵੀ ਪੂਰੀ ਜਿੰਨੀ ਉਹਨਾਂ ਨੂੰ ਚਾਹੀਦੀ ਸੀ ਉਹਨਾਂ ਨੂੰ ਲੱਗੀ।
ਆਹੋ, ਜਿਹੜਾ ਵਕੀਲ ਵਾ ਉਹਨੇ ਫਿਰ ਮੰਮੀ
ਨਾ ਵਕੀਲ ਆ ਨਾ ਮੁੰਡਾ, ਉਹਨੂੰ ਇਹ ਕਿ ਪੜ੍ਹੀ ਲਿਖੀ ਕੁੜੀ ਚਾਹੀਦੀ, ਜ਼ਿਆਦਾ ਪੜ੍ਹੀ ਹੋਵੇ।
ਚਾਹੀਦੀ ਹੈ ਤੇ ਹੈ ਹੀ।
ਤੇ ਫਿਰ ਉਹਦਾ ਕਰਕੇ ਫਿਰ ਉਹਨਾਂ ਨੂੰ
ਤੇ ਕਦੋਂ ਆਉਣਾ ਪੁੱਤ ਉਹਨਾਂ ਨੇ?
ਮੈਂ ਤਾਂ ਉਹਨਾਂ ਨਾਲ ਗੱਲ ਕੀਤੀ ਸੀ ਤੇ ਕਹਿੰਦੇ ਸੀ, ਉਹ ਤੇ ਕਾਹਲੇ ਬੜੇ ਪੈ ਗਏ, ਕਹਿੰਦੇ ਵੀ ਸਾਨੂੰ ਕੁੜੀ ਪੜ੍ਹੀ ਚਾਹੀਦੀ ਹੈ, ਪੜ੍ਹੀ ਹੈ ਤੇ ਫਿਰ ਆਪਾਂ ਅੱਜ ਹੀ ਵੇਖ ਲੈਂਦੇ ਆ।
ਅੱਜ?
ਆਹੋ, ਤੇ ਮੈਂ ਫਿਰ ਉਹਨਾਂ ਨੂੰ
ਤੇ ਬੰਦਾ ਵੀ ਕੋਈ ਆਉਣਾ ਨਾਲ? ਕਿੰਨੇ ਕਿੰਨੇ ਆਉਣਾ ਵਾ?
ਨਾ, ਦੋਵੇਂ ਜਣੀਆਂ ਆਉਣੀਆਂ, ਮੁੰਡੇ ਦੀ ਭਰਜਾਈ ਤੇ ਮਾਂ ਹੀ।
ਅੱਛਾ ਅੱਛਾ।
ਹਾਂ।
ਚੱਲ ਬੁੜੀਆਂ ਦਾ ਤੇ ਫਿਰ ਕੋਈ ਗੱਲ ਨਹੀਂ, ਇੱਥੇ ਘਰਾਂ 'ਚ ਘਰ ਵਾ ਪੁੱਤ, ਘਰ ਸਗੋਂ ਚੰਗਾ ਵਾ।
ਆਹੋ, ਕਹਿਣ ਡਏ ਸੀ ਅਸੀਂ ਆ ਕੇ ਵੇਖ ਜਾਂਦੇ, ਚੱਲ ਕੁੜੀ ਨੂੰ
ਝਾਤੀ ਮਾਰ ਜਾਂਦੇ ਆ। ਮੰਮੀ, ਜੇ ਨਾ ਪਸੰਦ ਕੀਤਾ ਫਿਰ ਬੇਇੱਜ਼ਤੀ ਬੜੀ ਘਰਾਂ 'ਚ।
ਹੋ ਜਾਣੀ ਪੁੱਤ, ਅੱਗੇ ਬੇਪਸੰਦ ਕੀਤਾ ਸੀ ਤੈਨੂੰ? ਅੱਗੇ ਤੇ ਪਸੰਦ ਸਭ ਕੁਝ ਹੋਇਆ ਹੀ, ਉਹ ਤੇ ਅੰਜਲ ਦੀ ਗੱਲ ਹੋਈ, ਸਰਬਜੀਤ, ਹੁਣ ਆਪਣੇ ਵੱਸ ਦੀ ਗੱਲ ਨਹੀਂ ਗੀ। ਅੱਗੇ ਕਿਹੜਾ ਤੈਨੂੰ ਬੇਪਸੰਦ ਕੀਤਾ ਸੀ?
ਮੰਮੀ, ਪਸੰਦ ਨਹੀਂ ਕੀਤਾ ਤੇ ਅਗਲਿਆਂ ਨੇ ਵਿਆਹ ਵਿਊਹ ਰੱਖ ਕੇ ਭਾਬੀ ਜੀ ਫੇਰ ਜਵਾਬ ਦੇ ਦਿੱਤਾ।
ਸਾਰੇ ਇੱਕੋ ਜਿਹੇ ਹੁੰਦੇ ਆ?
ਸਾਰੇ ਇੱਕੋ ਜਿਹੇ ਥੋੜੀ ਹੁੰਦੇ ਬਾਊ, ਇਹ ਤੇ ਕਰਮਾਂ ਦੀ ਗੱਲ।
ਕੀ ਪਤਾ ਸਾਡਾ ਕੋਈ ਗਰੋਹ ਹੀ ਕੀ ਸਾਡਾ ਟਲ ਗਿਆ। ਕੀ ਪਤਾ ਸਾਨੂੰ ਚੰਗਾ ਹੀ ਨਹੀਂ ਮਿਲ ਜਾਣਾ ਹੁਣ ਸਗੋਂ। ਐਦਾਂ ਨਹੀਂ ਕਰੀਦਾ ਹੁੰਦਾ ਪੁੱਤ, ਟੈਨਸ਼ਨ ਨਹੀਂ ਲਈਦੀ, ਸਗੋਂ ਮੈਨੂੰ ਵੀ ਨਾ ਟੈਨਸ਼ਨ ਦੇ, ਸਗੋਂ ਆਪ ਹੀ ਚੱਲ ਠੀਕ ਆ, ਕਰਨਾ ਤੇ ਹੈ ਹੀ ਆ।
ਕਰਨਾ ਤੇ ਹੈ ਹੀ ਆ, ਚਲੋ ਪੜ੍ਹਿਆ ਲਿਖਿਆ ਮੁੰਡਾ ਵਾ, ਵਧੀਆ ਵਾ।
ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਕਰਨਾ ਹੀ ਆ। ਤੇ ਕੋਈ ਗੱਲ ਨਹੀਂ, ਤੂੰ ਫਿਰ ਉਹਨਾਂ ਨੂੰ ਕਿਹਾ ਵਾ ਵੀ ਆ ਜਾਣ ਅੱਜ ਹੀ?
ਹਾਂਜੀ, ਕਿਹਾ ਸੀ ਮੈਂ, ਮੈਂ ਕਿਹਾ ਇੱਕ ਵਾਰੀ ਚਾਚੀ ਜੀ ਹੋਰਾਂ ਨੂੰ ਪੁੱਛ ਆਉਣੀ ਮੈਂ ਜਾ ਕੇ।
ਨਹੀਂ, ਕੋਈ ਨਹੀਂ।
ਤੇ ਦੱਸ ਆਉਣੀ ਆ।
ਪਤਾ ਕੀ ਗੱਲ ਵਾ?
ਹਾਂਜੀ।
ਇੱਥੇ ਆਪਣੇ ਤੇ ਘਰਾਂ ਦੇ ਵਿੱਚ ਕੋਈ ਡਰ ਨਹੀਂਗਾ।
ਹਾਂ ਹਾਂ।
ਗੁਰਦੁਆਰਿਆਂ 'ਚ ਜਾਈਏ, ਰਾਵਾਂ ਹੋਟਲਾਂ 'ਚ ਜਾਈਏ, ਕੋਈ ਮੁੜ ਕੇ ਕੋਈ ਗੱਲਬਾਤ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ ਨਹੀਂ, ਘਰ ਠੀਕ ਵਾ, ਬਾਹਰ ਕਿਸੇ ਨੂੰ ਪਤਾ ਨਹੀਂ ਹੈ ਨਾ, ਆਪਣੇ ਘਰੇ ਠੀਕ ਵਾ।
ਇੱਥੇ ਤੇ ਓਦਾਂ ਪ੍ਰਾਹੁਣੇ ਵੀ ਸੁੱਖ ਨਾਲ ਆਉਂਦੇ ਜਾਂਦੇ ਰਹਿੰਦੇ ਆ। ਤੇ ਕੋਈ ਗੱਲ ਨਹੀਂ, ਫਿਰ ਤੂੰ ਕਹਿ ਦੇ ਉਹਨਾਂ ਨੂੰ ਵੀ ਆ ਜਾਣ। ਤੇ ਆਉਣ, ਚੱਲ ਜਰਾ ਕੁ ਹੁਣ ਠਹਿਰ ਕੇ ਅਸੀਂ ਵੀ ਆਪਣਾ ਵੇਖ ਲਈਏ ਹਿਸਾਬ ਕਿਤਾਬ, ਫਿਰ ਮੈਂ ਤੇਰੇ ਚਾਚੇ ਨੂੰ ਆਖੂੰ ਕੁਛ ਖਾਣ ਖੂਣ ਨੂੰ ਲੈ ਆਵੇ।
ਕੋਈ ਨਹੀਂ, ਥੋੜਾ ਟਾਈਮ ਠਹਿਰ ਕੇ ਆ ਜਾਣਗੇ, ਹੁਣੇ ਥੋੜੀ ਕਿਹਾ ਵੀ ਹੁਣੇ ਹਾਂਜੀ, 2-3 ਘੰਟੇ ਠਹਿਰ ਕੇ ਆ ਜਾਣ, ਕੋਈ ਨਹੀਂ।
ਆਹੋ, 2 ਘੰਟੇ ਠਹਿਰ ਕੇ ਹੀ ਆਉਣ। ਤੇ ਚੱਲ ਕੋਈ ਨਹੀਂ, ਹਾਂ ਰੱਖ ਤੂੰ ਕਿਤਾਬਾਂ ਪੁੱਤ। ਮੈਂ ਤੇਰੇ ਡੈਡੀ ਮੈਂ ਤੇਰੇ ਚਾਚੇ ਨੂੰ ਕਹਿਨੀ ਆ।
ਕਰੋ ਫਿਰ ਆਪਣੀ ਤਿਆਰੀ। ਹਾਂਜੀ।
ਕੁਛ ਖਾਣ ਖੂਣ ਨੂੰ ਫਿਰ ਲੈ ਆਵੇ। ਬਹਿ ਜਾ ਤੂੰ, ਮੈਂ ਚਾਹ ਬਣਾਵਾਂ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਵੀ ਜਾ ਕੇ ਵੇਖਾਂ, ਉਹਨਾਂ ਨੇ ਆਉਣਾ ਵਾ ਤੇ ਮੈਂ ਵੀ ਆਪਣੇ ਘਰ ਦੀ ਸਫਾਈ ਸਫੂਈ ਕਰਾਂ।
ਠੀਕ ਆ। ਪਤਾ ਨਹੀਂ ਕਿੱਥੇ ਚਲ ਗਏ ਆ ਚਾਚਾ ਤੇਰਾ।
ਚਾਚਾ ਜੀ ਉੱਧਰ ਹੋਣੇ ਹਵੇਲੀ ਵੱਲ।
ਪਤਾ ਨਹੀਂ।
ਤੇ ਚਾਚੀ ਜੀ, ਫਿਰ ਏਦਾਂ ਕਰਿਓ, ਮਨਪ੍ਰੀਤ ਨੂੰ ਫਿਰ ਕਰ ਦਿਓ ਤਿਆਰ।
ਆਹੋ, ਹੁਣ ਮੈਂ ਉਹਨੂੰ ਕਹਿਨੀ ਆ ਫਿਰ ਕੱਪੜੇ ਕੁਪੜੇ ਪਾ ਲੈਂਦੀ ਆ।
ਆਹੋ, ਤੇ ਫਿਰ ਜਿੰਨੀ ਛੇਤੀ ਹੋ ਜਾਏ ਓਨਾ ਚੰਗਾ ਹਨਾ।
ਹਾਂ, ਠੀਕ ਆ।
ਸਾਏ ਤੇ ਚੱਲ ਹੋ ਜਾਊਗਾ।
ਆਹੋ, ਏਦਾਂ ਹੀ ਹੋ ਜੇ ਤੇ ਚੰਗੀ ਗੱਲ ਆ। ਠੀਕ ਆ।
ਤੇ ਸਰਬਜੀਤ ਨੂੰ ਉਹਨੂੰ ਕਹਿਣਾ ਸੀ ਚਾਹ ਚੂਹ ਪੀ ਕੇ ਜਾਂਦੀ।
ਨਹੀਂ, ਆਂਦੀ ਮੈਂ ਚਾਹ ਨਹੀਂ ਪੀਣੀ, ਉਹ ਤੇ ਗੱਲ ਹੀ ਕਰਨ ਆਈ ਸੀ।
ਹਾਂ।
ਆਂਦੀ ਵੀ ਰਿਸ਼ਤੇ ਵਾਲੀ ਜਿਹੜੀ ਗੱਲ ਨਹੀਂ ਕਰਨ ਡਈ ਮੇਰੇ ਸਾਕਾਂ 'ਚ ਵਾ ਮੰਮੀ ਦੀ ਸਹੇਲੀ ਦਾ।
ਆਹੋ।
ਤੇ ਉਹ ਆਂਦੀ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਸੀ।
ਹਾਂ।
ਵੀ ਪੜ੍ਹੀ ਲਿਖੀ ਆ ਕੁੜੀ ਏਦਾਂ ਕਰਕੇ, ਤੇ ਉਹ ਆਂਦੇ ਸਾਨੂੰ ਤੇ ਬਥੇਰੀਆਂ ਦੱਸਾਂ ਪੈਣ ਡਈਆਂ, ਅਸੀਂ ਵੇਖੇ ਵੀ ਆ, ਤੇ ਵੀ ਜੇ ਇੰਨੀ ਪੜ੍ਹੀ ਲਿਖੀ ਕੁੜੀ ਆ ਤੇ ਕੋਈ ਗੱਲ ਨਹੀਂ, ਅਸੀਂ ਕਰ ਲੈਨੇ ਆ।
ਅੱਛਾ।
ਵੀ ਆਪਾਂ ਵੇਖ ਲੈਨੇ ਆ ਕੁੜੀ।
ਠੀਕ ਆ।
ਤੇ ਆਂਦੀ ਵੀ ਉਹਨਾਂ ਨੂੰ ਤੇ ਇੰਨਾ ਚਾਅ ਚੜਿਆ ਜਦੋਂ ਪੜ੍ਹੀ ਲਿਖੀ ਦੱਸਿਆ, ਤੇ ਉਹ ਆਂਦੇ ਵੀ ਕਿਹੜਾ ਵੇਲਾ ਛੇਤੀ ਛੇਤੀ ਹੋ ਜਾਵੇ ਹੁਣ ਰਿਸ਼ਤਾ।
ਅੱਛਾ।
ਤੇ ਦੱਸਣ ਆਈ ਸੀ ਵੀ ਅੱਜ ਆਉਣਾ ਉਹਨਾਂ ਨੇ।
ਠੀਕ ਆ, ਠੀਕ ਆ।
ਮਨਪ੍ਰੀਤ ਆਂਦੀ, ਮੰਮੀ ਏਡੀ ਛੇਤੀ ਅੱਜ ਹੀ?
ਅੱਛਾ, ਆਉਣ ਲੱਗੇ ਆ?
ਆਹੋ, ਤੇ ਮੈਂ ਕਿਹਾ ਫਿਰ ਕੀ ਆ, ਤੇ ਬੰਦਾ ਨਹੀਂ ਕੋਈ ਵੀ ਆਉਣਾ, ਨੂੰਹ ਸੱਸ ਹੀ ਆਉਣੀਆਂ ਵਾ। ਮੁੰਡੇ ਦੀ ਭਰਜਾਈ ਤੇ ਮਾਂ ਹੀ।
ਦੋਵੇਂ ਜਾਣੇ ਹਾਂ ਹਾਂ।
ਤੇ ਚੱਲ ਮੈਂ ਕਿਹਾ ਅਸੀਂ ਕੀ ਕਰਨ ਨੂੰ ਬਾਹਰ ਤੁਰੇ ਫਿਰਨਾ ਹੋਟਲਾਂ 'ਚ ਕਦੀ ਕਿਤੇ ਕਦੀ ਕਿਤੇ, ਤੇ ਆਪਣੇ ਘਰ ਆ ਜਾਣ ਤੇ ਕੋਈ ਗੱਲ ਨਹੀਂ।
ਆਹੋ, ਕੋਈ ਨਹੀਂ, ਇੱਥੇ ਘਰੇ ਚੰਗਾ ਸਗੋਂ।
ਆਹੋ, ਪ੍ਰਾਹੁਣੇ ਆਉਂਦੇ ਰਹਿੰਦੇ, ਮੈਂ ਕਿਹਾ ਇੱਥੇ ਕੀ ਪਤਾ ਲੱਗਦਾ ਕੌਣ ਆਇਆ ਤੇ ਕੌਣ ਨਹੀਂ ਆਇਆ। ਤੇ ਹੁਣ ਤੁਸੀਂ ਏਦਾਂ ਕਰੋ ਵੀ ਤੁਸੀਂ ਹੁਣ ਖਾਣ ਪੀਣ ਨੂੰ ਚਾਹ ਨਾਲ ਕੁਛ ਲੈ ਆਓ।
ਮੈਂ ਲੈ ਆਉਣਾ ਖਾਣ ਪੀਣ ਨੂੰ, ਜੋ ਆਖੋਗੇ ਉਹ ਮੈਂ ਲੈ ਆਉਣਾ। ਮੈਂ ਅੱਗੇ ਆਖਣ ਲੱਗਾ ਸੀ ਕਿ ਅਸੀਂ ਕੁੜੀ ਅੱਗੇ ਹੋਟਲਾਂ 'ਚ ਹੀ ਲਈ ਫਿਰਦੇ ਰਹੇ ਵੇਖ, ਤੇ ਕਿੱਦਾਂ
ਅਸੀਂ ਕਿਹੜੀ ਲਈ ਫਿਰਦੇ ਰਹੇ ਆ? ਉਹ ਤੇ ਜਦੋਂ ਸਕੂਲੋਂ ਆਈ ਤੇ ਉੱਥੇ ਹੋਟਲ 'ਚ ਬੈਠੀ ਬਰਗਰ ਲੈਣ ਡੈ ਪਈ ਗੁਰਜੋਤ, ਤੇ ਉਦੋਂ ਪੰਗਾ ਪਿਆ। ਪਿਛਲੀਆਂ ਗੱਲਾਂ ਛੱਡੋ, ਮੈਨੂੰ ਹੋਰ ਨਾ ਟੈਨਸ਼ਨ 'ਚ ਪਾਓ, ਪਿਛਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਚੱਲ ਠੀਕ ਆ, ਮੈਂ ਲੈ ਆਉਣਾ। ਕੀ ਲਿਆਉਣਾ ਖਾਣ ਨੂੰ ਜੋ?
ਤੁਸੀਂ ਜੋ ਤੁਹਾਡਾ ਜੀ ਕਰੂ ਲੈ ਆਇਓ, ਚਾਹ ਨਾਲ ਲਿਆਉਣਾ ਹੀ ਆ ਕੁਛ ਵੀ ਚਾਹ ਨਾਲ ਸੁੱਕਾ ਪੁੱਕਾ ਹੀ ਚੀਜ਼ ਲਿਆਉਣੀ ਜਿਹੜੀ ਲਿਆਉਣੀ ਆ।
ਠੀਕ ਆ। ਚੰਗਾ ਚੰਗਾ, ਮੈਂ ਲੈ ਆਉਣਾ।
ਮੈਂ ਵਧੀਆ ਜਿਹਾ ਬਣਾ ਕੇ ਖਵਾਵਾਂ ਸਾਬੀ ਨੂੰ, ਨਾਲੇ ਤੇ ਹੋ ਜੂਗੀ ਅੱਜ ਮੰਮੀ ਖੁਸ਼। ਵਾਹਿਗੁਰੂ ਸਤਿਨਾਮ। ਸਿਰ ਵੀ ਢੱਕ ਹੀ ਲਵਾਂ, ਮੰਮੀ ਆ ਗਈ ਤੇ ਮੰਮੀ ਨੇ ਗੁੱਸੇ ਹੋਣਾ ਵੀ ਸਿਰ ਨਹੀਂ ਢੱਕਿਆ ਤੂੰ। ਵਾਹਿਗੁਰੂ ਜੀ, ਵਧੀਆ ਵਧੀਆ ਬਣੇ ਹੋਣ, ਮੰਮੀ ਮੇਰੀ ਤਾਰੀਫ ਹੀ ਕਰੇ।
ਚੰਗੇ ਭਲੇ ਸਾਰੇ ਕੰਮ ਹੋਏ ਸੀ ਉਹ। ਦੋਹਰੇ ਦੋਹਰੇ ਕੰਮ ਕਰਨੇ ਕਿਹੜੇ ਸੌਖੇ ਆ ਕਿਤੇ? ਤੇ ਆਖੀਦਾ ਵਾ ਵੀ ਚਲੋ ਧੀ ਪੁੱਤ ਮੰਗਿਆ ਗਿਆ ਵਾ, ਵਿਆਹਿਆ ਜਾਊਗਾ। ਹੁਣ ਦੋਹਰੇ ਦੋਹਰੇ ਕੰਮ ਕਰਾਉਣ ਡਿਆ ਰੱਬ ਮੇਰੇ ਕੋਲ। ਨਾ ਕਰ, ਹੁਣ ਖਾਣ ਨੂੰ ਕੀ ਲਵਾਂ? ਸਮੋਸੇ ਲਵਾਂ ਕਿ ਮਠਿਆਈ ਲੈ ਲਾਂ? ਚੱਲ ਮਿੱਠਾ ਹੀ ਲੈ ਲੈਂਦੇ ਆ। ਕਈ ਵੇਲੇ ਖੱਟੀਆਂ ਤਲੀਆਂ ਕੋਈ ਚੀਜ਼ਾਂ ਖਾਂਦੇ ਨਹੀਂ ਗੇ ਲੋਕੀ ਅੱਜ ਕੱਲ੍ਹ, ਮਿੱਠਾ ਹੀ ਲੈ ਲਈ।
ਸਮੈਲ ਤੇ ਬੜੀ ਵਧੀਆ ਆਉਣ ਡਈ ਯਾਰ। ਲਿਆ ਦੇ, ਲਿਆ ਦੇ।
ਆ ਫੜੋ, ਖਾ ਕੇ ਦੱਸੋ ਹੁਣ ਮੈਨੂੰ ਕਿੱਦਾਂ ਦਾ, ਵਧੀਆ ਵਧੀਆ ਬਣਿਆ?
ਤੂੰ ਬਣਾਇਆ ਵਾ, ਵਧੀਆ ਹੀ ਬਣਿਆ ਹੋਊਗਾ।
ਖਾ ਕੇ ਤੇ ਵੇਖੋ।
ਹਾਂ।
ਪਾਸ ਆਣਾ ਮੈਂ।
Very good.
ਠੀਕ।
ਸਵਾਦ।
ਚੱਲ ਖਾ ਲਓ ਫਿਰ।
ਸਹੀ, ਮਿੱਠਾ ਵੀ ਸਹੀ ਆ।
ਐਉਂ ਲੱਗਣ ਡਿਆ ਜਿੱਦਾਂ ਕੁਛ ਅੰਦਰ ਬਣ ਡਿਆ, ਕੜਾਹ ਦੀ ਸਮੈਲ ਆਉਣ ਡਈ ਆ। ਠੀਕ ਹੈ, ਮੰਮੀ ਨਾ ਚਲ ਚੱਲ ਫਿਰ ਆਉਂਦੇ ਬਣਾ ਲਿਆ।
ਸੁੱਖਾ, ਡਰਾਈ ਫਰੂਟ ਵੀ ਤੂੰ ਕੱਟ ਕੱਟ ਕੇ ਪਾਇਆ, ਵਧੀਆ ਵਾ ਨਾ?
ਕੜਾਹ ਡਰਾਈ ਫਰੂਟ ਨਾਲ ਹੀ ਵਧੀਆ ਲੱਗਦਾ ਆ।
ਬੜੇ ਚਸਕੇ ਲੱਗਣ ਡਏ ਆ, ਕੀ ਬਣਾ ਲਿਆ ਵਾ? ਮੇਰੇ ਤੇ ਬਾਹਰ ਜਾਣ ਦੀ ਦੇਰ ਹੋਈ, ਆਉਂਦਿਆਂ ਨੂੰ ਮਾਰ ਵੰਨ ਸੁਵੰਨੀਆਂ ਚੀਜ਼ਾਂ ਬਣਾ ਕੇ ਖਾਣ ਡਏ ਦਵਾ ਦਵ ਦੋਵੇਂ ਜਣੇ।
ਮੰਮੀ, ਕੀ ਕੜਾਹ ਹੀ ਬਣਾ ਲਿਆ ਵਾ। ਮੇਰਾ ਦਿਲ ਕਰਨ ਡਿਆ, ਮੈਂ ਕਹਿ ਰਿਹਾ ਇਹਨੂੰ ਤੇ ਬਣਾਤਾ ਇਹਨੇ ਤੇ ਸਵਾਦ ਬੜਾ ਬਣਿਆ ਈ।
ਲੈ ਕੇ ਆਉਂਦੀ ਮੈਂ।
ਉਹਨੇ ਬਣਾਇਆ, ਉਹ ਸਵਾਦ ਕਿਤੇ ਲੱਗਣਾ ਹੀ ਉਹ।
ਨਹੀਂ, ਹੈ ਹੀ ਸਵਾਦ ਹੈ ਮੰਮੀ।
ਅੱਛਾ, ਕੀ ਪਾਤਾ ਉਹਨੇ ਇਹੋ ਜਿਹਾ ਜਿਹੜਾ ਸਵਾਦ ਬਣਿਆ?
ਤੁਸੀਂ ਵੀ ਖਾ ਕੇ ਵੇਖ ਲਿਓ।
ਵੇ ਮੈਂ ਇੰਨਾ ਕੁ ਬਣਾਉਂਦੀ ਰਹੀ, ਉਦੋਂ ਤਾਂ ਤੂੰ ਕਿਹਾ ਨਹੀਂ ਕਦੀ ਵੀ ਸਵਾਦ ਵਾ। ਅੱਜ ਤੇ ਇੱਕ ਦਿਨ ਤੈਨੂੰ ਕੜਾਹ ਬਣਾਤਾ, ਸਿਫਤਾਂ ਕਰਦਾ ਥੱਕਣ ਨਹੀਂ ਡਿਆ ਕਿਤੇ।
ਮੰਮੀ, ਪਹਿਲੀ ਵਾਰੀ ਜੋ ਬਣਾ ਕੇ ਦਿੱਤਾ ਵਾ, ਨਾਲੇ ਹੈ ਹੀ ਸਵਾਦ, ਖਾ ਕੇ ਤੇ ਵੇਖੋ।
ਅੱਛਾ, ਜਿਹੜਾ ਮੈਂ ਬਣਾਉਂਦੀ ਉਹ ਮਾੜਾ ਸੀ?
ਚੱਲ ਖਾਓ, ਬਹੁਤੀਆਂ ਗੱਲਾਂ ਨਾ ਕਰੋ, ਰੱਬ ਰੱਬ ਕਹਿ ਕੇ।
ਨਾਲੇ ਮੰਮੀ ਦੱਸੋ ਖਾ ਕੇ, ਵਧੀਆ ਬਣਿਆ ਵਾ ਨਾ?
ਹਾਏ ਹਾਏ, ਵੇ ਆਹ ਕੜਾਹ ਇਹਦਾ ਮੂੰਹ 'ਚ ਪਾਉਣ ਨੂੰ ਜੀ ਕਰਨ ਡਿਆ। ਆਹ ਬਣਾਉਂਦੀ ਹੁੰਦੀ ਆ, ਆਹ ਅਕਲ ਦਿੱਤੀ ਤੈਨੂੰ ਕੜਾਹ ਬਣਾਉਣ ਦੀ?
ਮੰਮੀ, ਇੰਨਾ ਵਧੀਆ ਤੇ ਬਣਿਆ, ਇੰਨਾ ਸਵਾਦ ਬਣਿਆ।
ਮੰਮੀ, ਘੈਂਟ ਬਣਿਆ, ਕਿੰਨਾ ਸਵਾਦ।
ਨਾ ਚ ਕੋਈ ਮਿੱਠਾ, ਨਾ ਕੋਈ ਲੈਣ, ਨਾ ਕੋਈ ਦੇਣ, ਨਾ ਚੰਗੀ ਤਰ੍ਹਾਂ ਭੁੰਨਿਆ, ਚਿੱਟਾ ਜਿਹਾ ਮੱਥੇ ਮਾਰਿਆ ਵਾ। ਤੂੰ ਆਂਹਦਾ ਸਵਾਦ ਬੜਾ ਵਾ।
ਮੰਮੀ, ਥੱਲੇ ਲੱਗ ਜਾਣਾ ਕਾਲਾ ਕਰਕੇ।
ਕਾਲਾ ਕੀ ਆ, ਵੇਖ ਮੂੰਹ 'ਚ ਪਾਉਣ ਨੂੰ ਜੀ ਨਹੀਂ ਕਰਨ ਡਿਆ।
ਚੰਗਾ ਭਲਾ ਤੇ ਹੈਗਾ ਵਾ, ਮਿੱਠਾ ਵੀ ਵਧੀਆ ਵਾ।
ਚੱਲ ਚੱਲ, ਤੂੰ ਐਵੇਂ ਇੱਕ ਵਾਰ ਸਿਫਤਾਂ ਹੀ ਕਰਦਾ ਰਿਹਾ ਕਰ, ਤੈਨੂੰ ਪਤਾ ਨਹੀਂ ਕੀ ਚੰਗਾ ਲੱਗਾ ਇਹਦੇ ਵਿੱਚ। ਚੰਗਾ, ਚੰਗਾ, ਚੰਗਾ। ਚੱਲ ਆ ਈ ਉਹ ਚ ਕਰਤੂਤ, ਹੋਰ ਕੋਈ
ਚੁੱਪ ਕਰ, ਮੰਮੀ ਨੂੰ ਤੇ ਆਦਤ ਪਈ ਆ ਇਹਨੂੰ।
ਯਾਰ ਮੈਂ ਕਿਹੜਾ ਕੰਮ ਕਰਨੀ ਸੀ ਹੁੰਦੀ ਮੰਮੀ?
ਜਾ ਮੰਮੀ, ਜੇ ਖਾਣਾ ਠੀਕ ਆ, ਨਹੀਂ ਤੇ ਚੁੱਕ ਕੇ ਤੇ ਅੰਦਰ ਜਾ ਕੇ ਬਹਿ ਜਾਓ।
ਮੈਂ ਜਾਓ। ਚੁੱਕ ਕੇ ਖਾਣਾ।
ਹਾਂ ਤੇ ਜਾਓ ਫਿਰ ਅੰਦਰ ਜਾ ਕੇ ਬਹੋ।
ਆਪ ਤੂੰ ਹੀ ਖਾ ਲਾ, ਉਹ ਚੱਲ ਗਈ ਅੰਦਰ, ਚੱਲ ਜਾ ਤੂੰ ਮਗਰ, ਜਾ। ਆਪ ਤੂੰ ਚੱਲ ਜਾ ਮਗਰ।
ਆ ਲਓ, ਤੁਸੀਂ ਖਾ ਲਓ ਫਿਰ।
ਮੈਨੂੰ ਕਿਹੜਾ ਸਵਾਦ ਲੱਗਾ, ਮੈਂ ਖਾਵਾਂ? ਖਸਮਾਂ ਨੂੰ ਖਾਵੇ ਤੁਹਾਡਾ ਕੜਾਹ ਖੜਾ ਹੋ। ਆ ਲਈ ਫਿਰਦਾ ਵਾ। ਨਾ ਪਹਿਲਾਂ ਮੌਤ ਅੰਤਰਿਆਂ ਨੂੰ ਕਿਤੇ ਵਿਹਲੇ ਕਿਤੇ। ਚੱਲ ਗਈ, ਕੜਾਹ ਦਾ ਸਵਾਦ ਹੀ ਜੇ ਮੈਨੂੰ ਕਿ ਇਹਨਾਂ ਦੀ ਲਾਹ ਫਾਹ ਨਾ ਕਰਾਂ ਤੇ ਸਿਰ ਤੇ ਚੜ੍ਹ ਜਾਣਗੇ। ਕੜਾਹ ਤੇ ਬੜਾ ਸਵਾਦ ਬਣਿਆ ਸੀ। ਇਹ ਤੇ ਬੜਾ ਸਵਾਦ ਬਣਾਉਂਦੀ ਆ। ਆ ਚਲੋ, ਇੰਨਾ ਕੁ ਚਾਹੀਦਾ ਥੋੜ੍ਹਾ ਬਹੁਤਾ, ਇਹਨਾਂ ਦੀ ਲਾਹ ਫਾਹ ਕਰਨੀ। ਇਹ ਤਾਂ ਭੂਏ ਚੜ੍ਹ ਜਾਣਗੇ। ਬਹੁਤ ਸੋਹਣਾ ਬਣਾਇਆ। ਇਹ ਤੇ ਬੜੀ ਸਵਾਦ ਬਣਾਉਂਦੀ ਆ।
ਇੰਨਾ ਚਿਰ, ਉਹ ਗੱਲ, ਕਿੰਨਾ ਚਿਰ ਹੋ ਗਿਆ ਉਹਨੂੰ ਗਈ।
ਆਹੀ ਪਾ ਲਾਂ ਫਿਰ? ਵਾਹਵਾ ਇਹਨਾਂ ਚੁੰਨੀ ਭਾਰੀ ਆ।
ਚੁੰਨੀ ਵੀ ਭਾਰੀ, ਸੂਟ ਵੀ ਸੋਹਣਾ ਵਾ। ਕਾਲਾ ਤੂੰ ਗਲ ਪਾਇਆ ਤੇ ਕਾਲਾ ਹੀ ਤੂੰ ਫੇਰ ਲਾਹ ਕੇ ਪਾ ਲੈਣਾ। ਪੁੱਤ, ਚੰਗੇ ਚੰਗੇ ਜਦੋਂ ਇਦਾਂ ਦੇ ਸ਼ੁਭ ਸ਼ੁਭ ਕੰਮ ਹੋਣ, ਉਦੋਂ ਕਾਲੇ ਕੱਪੜੇ ਨਹੀਂ ਪਾਈਦੇ।
ਤੇ ਆਹ ਕਿਹੜਾ ਕਾਲਾ ਉਹਨਾਂ ਨੇ ਪਾਇਆ ਵੇਖਿਆ? ਇਹ ਤੇ ਮੈਂ ਤੈਨੂੰ ਪਤਾ ਤਾਂ ਹੈਗਾ, ਸੈਂਟਰ ਚੱਲੀ ਸੀਗੀ ਵੀ ਪਤਾ ਕਰ ਆਵਾਂ।
ਉਹ ਮੈਂ ਤੇਰੀ ਗੱਲ ਨਾਲ ਸਹਿਮਤ ਵਾਂ ਵੀ ਤੂੰ ਪਾਇਆ ਵਾ ਕਾਲਾ, ਉਹਨਾਂ ਨੇ ਨਹੀਂ ਵੇਖਿਆ। ਮੈਨੂੰ ਤੇ ਪਤਾ ਨਾ ਤੂੰ ਕਾਲਾ ਹੀ ਲਾਹ ਕੇ ਕਾਲਾ ਪਾਉਣ ਲੱਗੀ ਆ। ਕਿੰਨੇ ਸੂਟ ਤੇਰੇ ਸੀਤੇ ਸਰਬਜੀਤ ਨੇ ਦਿੱਤੇ, ਉਹਨਾਂ ਦੇ ਸੂਟ ਕੋਈ ਪਾ ਹਾਂ ਤੂੰ।
ਉਹ ਪਾਉਣੇ ਆ?
ਤੇ ਹੋਰ, ਹਾਏ।
ਪੁੱਤ, ਕਿਸੇ ਵੇਲੇ ਕਿਉਂ ਜੱਬਲੀਆਂ ਮਾਰਦੀ? ਕੀ ਕਰਨ ਨੂੰ ਸੀਤੇ ਸੂਟ ਉਹ? ਇਹਨਾਂ ਕੰਮਾਂ ਵਾਸਤੇ ਸੀਤੇ ਨਾ, ਚੰਗੇ ਕੰਮਾਂ 'ਚ ਪਾਉਣ ਵਾਸਤੇ। ਅੱਜ ਵੀ ਸ਼ੁਭ ਕੰਮ ਹੀ ਆ।
ਤੇ ਮੰਮੀ, ਮੈਂ ਆਹ ਕਰਕੇ ਸਵਾਏ ਸੀਗੇ ਕਿ ਪਹਿਲਾਂ ਵੇਖਾ ਵਿਖਾਈ ਹੋ ਗਈ ਤੇ ਹੁਣ ਦੋਹਰੇ ਉਹ ਸੀਗੇ ਸਵਾਏ ਵੀ ਮੈਂ ਬੜੇ ਮਨ ਨਾਲ ਰੀਝ ਨਾਲ ਉੱਥੇ ਜਾ ਕੇ ਪਾਉਣੇ ਸੀਗੇ।
ਮੈਂ ਤੇਰੇ ਡੈਡੀ ਨੂੰ ਵੀ ਅੱਗੇ ਗੁੱਸੇ ਹੋਈ ਵੀ ਮੈਨੂੰ ਪਿਛਲੀਆਂ ਗੱਲਾਂ ਮੇਰੇ ਨਾਲ ਨਾ ਕਰ, ਤੇ ਤੂੰ ਆਈ ਇੱਧਰ ਆਈ ਤੇ ਤੂੰ ਡਹਿ ਪਈ ਕਰਨ। ਕਿਉਂ ਉਧੇੜਦੀ ਪੁਰਾਣੀਆਂ ਗੱਲਾਂ? ਜਿਹੜੇ ਆਪਾਂ ਰਾਹ ਨਹੀਂ ਜਾਣਾ, ਪਿੰਡ ਨਹੀਂ ਜਾਣਾ, ਉਹਦਾ ਅਸੀਂ ਰਾਹ ਕਿਉਂ ਪੁੱਛਣਾ? ਫੇਰ ਬਾਰ-ਬਾਰ ਉਹ ਗੱਲਾਂ।
ਕਦੀ ਤੇ ਕਿਸੇ ਦੇ ਅੱਗੇ ਬਿਠਾ ਦਿਓ, ਕਦੀ ਕਿਸੇ ਦੇ ਅੱਗੇ ਬਿਠਾ ਲਓ, ਆਹ ਵੇਖ ਲਓ ਸਾਡੀ ਕੁੜੀ ਪਸੰਦ ਆ, ਆਹ ਵੇਖ ਲਓ ਸਾਡੀ ਕੁੜੀ ਪਸੰਦ। ਮੈਂ ਤੇ ਇਹੋ ਚੱਕਰਾਂ 'ਚ ਹੀ ਰਹਿ ਜਾਊਂਗੀ ਹੁਣ।
ਕਿੰਨਿਆਂ ਕੁ ਦੇ ਅੱਗੇ ਬਿਠਾਇਆ ਸੀ ਪੁੱਤ, ਕਿੰਨਿਆਂ ਕੁ ਦੇ ਅੱਗੇ ਬਿਠਾਇਆ? ਕੋਈ ਗੱਲ ਨਹੀਂ ਗੀ, ਵੇਖਣ ਵਿਖਾਲਣ ਬਣਿਆ ਬਣਾਇਆ ਵਾ, ਕੋਈ ਵੇਖੂਗਾ ਤੇ ਫੇਰ ਹੀ ਗੱਲ ਬਣਨੀ ਗਾੜੀ। ਸਭ ਕੁਝ ਸਹੀ ਹੋ ਜਾਣਾ ਵਾ। ਅੱਜ ਜਿਹੜੀ ਗੱਲ ਵਾ ਨਾ, ਉਹ ਸਰਬਜੀਤ ਦੀਆਂ ਗੱਲਾਂ ਤੋਂ ਪਤਾ ਲੱਗਦਾ ਵਾ ਕਿ ਸਭ ਕੁਝ ਸਹੀ ਆ।
ਫਿਰ ਕਿਹੜਾ ਪਾਵਾਂ?
ਉਹ ਲਿਆ ਕੱਢ ਕੇ ਉਹ ਜਿਹੜਾ ਦੂਜਾ। ਨਹੀਂ ਤੈਨੂੰ ਪਤਾ ਲੱਗਦਾ, ਤੈਨੂੰ ਮੈਂ ਲਿਆ ਕੇ ਦਿੰਦੀ ਆਂ। ਪਤਾ ਨਹੀਂ ਕਿੱਦਾਂ ਦੇ ਕੰਮ ਕਰਦੀ ਆ। ਉੱਤੇ ਕੱਪੜੇ ਪਏ ਆ, ਥੱਲੇ ਉਹ ਕੱਢ ਕੇ ਉਹਨੂੰ ਲਿਆਂਦਾ। ਆ ਲੈ। ਆ ਦੇ, ਨਾਲੇ ਇਦਾਂ ਦੇ ਸਗਨਾਂ ਸਾਰਥਾਂ ਚ ਪਾਈਦੇ ਆ।
ਰੰਗਾਂ ਨਾਲ ਤਾਂ ਮੰਮੀ ਕੱਖ ਨਹੀਂ ਹੁੰਦਾ। ਰੰਗ ਜਿਹੜਾ ਮਰਜ਼ੀ ਪਾ ਲਓ, ਕਿਸਮਤ ਆਪਣੀ ਚੰਗੀ ਹੋਣੀ ਚਾਹੀਦੀ ਆ। ਅੱਗੇ ਬੰਦੇ ਚੰਗੇ ਟੱਕਰਨ ਤੇ ਸਾਰਾ ਕੁਝ ਹੋ ਜਾਂਦਾ ਚੰਗਾ।
ਮੈਂ ਤੇ ਪੁੱਤ ਅਰਦਾਸਾਂ ਇਹੋ ਹੀ ਕਰਦੀ ਕਿ ਮਹਾਰਾਜ ਹੁਣ ਚੰਗਾ ਕਰ ਦੀਂ। ਅੱਜ ਜਿਹੜਾ ਵਾ ਨਾ ਲਾਸਟ ਵੀ ਆ ਤੇ ਸ਼ੁਰੂ ਵੀ ਆ, ਸਮਝ ਲਾ ਸਭ ਕੁਝ ਹੀ ਆ, ਚੰਗਾ ਹੀ ਹੋ ਜੇ।
ਜਿੱਦਾਂ ਮਰਜ਼ੀ ਮੰਮੀ ਕਹੀ ਜਾ, ਸ਼ੁਰੂ ਤੇ ਉਹਦੇ ਨਾਲ ਹੀਗਾ।
ਪਿਆਰ ਤੇਰੇ ਨਾਲ ਦੱਸਾਂ ਕੀ ਮੈਂ ਕਿੰਨਾ ਏ, ਪਾਣੀ ਸੱਤਾਂ ਸਾਗਰਾਂ ਦੇ ਵਿੱਚ ਜਿੰਨਾ ਏ। ਮੇਰੀ ਅੱਖੀਆਂ ਦੇ ਵਿੱਚੋਂ ਪਾਣੀ ਰਿਸਦਾ, ਬੰਦ ਨੈਣਾਂ ਨੂੰ ਵੀ ਮੁਖ ਤੇਰਾ ਦਿਸਦਾ, ਕਿ ਰੋਂਦਿਆਂ ਨੂੰ ਨਹੀਂਓਂ ਛੋੜੀਦਾ ਪਿਆਰਿਆ।
ਲੈ ਪੁੱਤ, ਤੂੰ ਨੇਰੇ 'ਚ ਹੀ ਪਿਆ, ਕੀ ਗੱਲ ਵਾ? ਕਿਹੜੀ ਗੱਲ ਦੀ ਟੈਨਸ਼ਨ ਵਾ ਤੈਨੂੰ?
ਜਦੋਂ ਮੰਮੀ ਜ਼ਿੰਦਗੀ 'ਚ ਹਨੇਰਾ ਹੋ ਜਾਏ ਨਾ ਬੰਦੇ ਦੇ, ਤੇ ਹਨੇਰੇ 'ਚ ਹੀ ਪੈਣਾ ਪੈਂਦਾ ਵਾ।
ਮੈਂ ਪੁੱਤ ਜਿੰਨੇ ਚਿਰ ਜੀਨੀ ਆ, ਤੈਨੂੰ ਮੈਂ ਹਨੇਰਾ ਨਹੀਂ ਹੋਣ ਦਿੰਦੀ। ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੇ ਹੋਰ ਕੀ ਕੀਤਾ ਵਾ?
ਹਾਂ।
ਹਨੇਰਾ ਹੀ ਕੀਤਾ ਜ਼ਿੰਦਗੀ 'ਚ, ਹੋਰ ਕੀ?
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਪੁੱਤ, ਕੋਈ ਟੈਨਸ਼ਨ ਨਹੀਂ ਤੂੰ ਲੈਣੀ ਹੈਗੀ। ਮੈਨੂੰ ਨਾ ਰਿੰਪੀ ਦਾ ਫੋਨ ਆਇਆ ਸੀ।
ਕੀ ਆਂਦੀ ਰਿੰਪੀ?
ਉਹ ਆਂਦੀ ਆ ਵੀ ਕੁੜੀ ਆ ਬੜੀ ਸੋਹਣੀ ਆ, ਤੇ ਉਹਨਾਂ ਨੇ ਆਂਦੇ 5-7 ਦਿਨਾਂ 'ਚ ਹੀ ਵਿਆਹ ਕਰ ਦੇਣਾ।
ਤੇ ਆਪਾਂ ਕਰੀਏ, ਉਹ ਮੰਗ ਲੈਣ ਕਿਤੇ ਵਿਆਹ ਨੂੰ ਕਿ ਮੈਨੂੰ ਕਹਿੰਦੇ ਆ।
ਨਹੀਂ ਪੁੱਤ, ਮੈਂ ਤੇ ਉਹਨੂੰ ਆਖ ਦਿੱਤਾ ਵਾ ਵੀ ਤੇਰੇ ਵਾਸਤੇ, ਵੀ ਮੈਨੂੰ ਦੱਸ ਆਣ ਕੇ।
ਮੰਮੀ, ਆਪੇ ਤੁਸੀਂ ਕੁੜੀ ਪਸੰਦ ਕਰ ਲੈਂਦੀਆਂ ਈ, ਆਪੇ ਤੁਸੀਂ ਜਵਾਬ ਦੇ ਦਿੰਦੀਆਂ ਈ। ਮੈਨੂੰ ਪਤਾ ਤੁਸੀਂ ਕੀ ਕਰਨਾ ਵਾ।
ਨਹੀਂ, ਜਵਾਬ ਨਹੀਂ ਗਾ ਹੁਣ ਦੇਣਾ।
ਆਹ।
ਨਹੀਂ ਦੇਣਾ ਜਵਾਬ ਪੁੱਤ, ਤੂੰ ਫਿਕਰ ਨਾ ਕਿਸੇ ਗੱਲ ਦਾ।
ਜੋ ਤੁਸੀਂ ਕਰਨਾ ਕਰੋ, ਮੇਰੀ ਹਾਂ ਵਾ, ਜ਼ਿੰਦਗੀ ਜੀਣੀ ਆ, ਮਾੜੀ ਮੋਟੀ ਜੀ ਲਾਂਗਾ।
ਮਾੜੀ ਮੋਟੀ ਕੋ ਜੀਣੀ ਆ, ਚੰਗੀ ਜ਼ਿੰਦਗੀ ਪੁੱਤ ਜੀਵੀਂ ਕਿ ਮਾੜੀ ਕੋ ਤੂੰ ਜੀਣੀ ਆ?
ਮੈਂ ਤੁਹਾਡੀ ਗੱਲ ਵਿੱਚ ਨਹੀਂ ਆਉਣਾ ਹਰਕਾ, ਸਿੱਧੀ ਗੱਲ ਹੀ ਆ। ਜੋ ਕਰਨਾ ਕਰੀ ਜਾ ਤੁਸੀਂ।
ਨਹੀਂ, ਮੈਂ ਕੁੜੀ ਨੂੰ ਆਖ ਦਿੱਤਾ ਵਾ ਰਿੰਪੀ ਨੂੰ, ਤੇ ਉਹ ਆਂਦੀ ਸੀ ਮੈਂ ਆਉਂਗੀ।
ਆਹੋ, ਜੋ ਕਰਨਾ ਕਰੀ ਜਾ, ਮੈਂ ਤੈਨੂੰ ਆਨਾ ਕੋ।
ਤੇ ਪਰ ਤੇਰੀ ਪਸੰਦ ਦੀ ਕਰਨੀ ਆ, ਜੇ ਤੇਰੇ ਪਸੰਦ ਆਊ ਤਾਂ ਫੇਰ ਹੀ ਕਰੂੰਗੀ ਮੈਂ।
ਮੈਨੂੰ ਪਸੰਦ ਹੀ ਪਸੰਦ ਸਭ ਕੋ, ਮੈਨੂੰ ਨਹੀਂ ਪਤਾ।
ਇਹੋ ਜਿਹੀਆਂ ਗੱਲਾਂ ਨਾ ਕਰ ਤੂੰ, ਤਾਂ ਟੈਨਸ਼ਨ ਨਾ ਲਿਆ ਕਰ, ਅੰਦਰੇ ਪਿਆ ਰਹਿਣਾ ਵਾ ਤੂੰ, ਕਿਤੇ ਬਾਹਰ ਨਿਕਲਿਆ ਕਰ ਘੜੀ।
ਕਿਸੇ ਦੀ ਧੀ ਭੈਣ ਵੇਖ ਕੇ ਨਿੰਦਣੀ ਚੰਗੀ ਗੱਲ ਵਾ ਕਿਸੇ ਦੀ?
ਹੈ ਤਾਂ ਪੁੱਤ ਨਹੀਂ, ਫਿਰ ਉਹ ਬਣਿਆ ਹੀ ਕੰਮ ਇਹੋ ਜਿਹਾ ਤੇ ਕੀ ਕਰਦੇ?
ਆਹ ਹੁਣ ਗਾੜੀ ਕੀ ਵੇਖਣਾ ਵਾ, ਜੋ ਹੈਗੀ ਕੁੜੀ ਕੁੜੀ ਹੋਊਗੀ ਉਹ।
ਤੈਨੂੰ ਪੁੱਤ ਤੇਰੀ ਭਰਜਾਈ ਨੇ ਨਹੀਂ ਜੀਣ ਦੇਣਾ। ਤੈਨੂੰ ਪਤਾ ਨਾਲੇ ਚੰਗਾ ਭਲਾ ਜਿਸ ਤਰ੍ਹਾਂ ਦੀ ਉਹ ਹੈਗੀ ਆ।
ਆਹ, ਚਲੋ ਠੀਕ ਹੈ, ਜੋ ਕਰਨਾ ਕਰ ਲਿਓ।
ਚੰਗਾ, ਬਾਹਰ ਨਿਕਲ ਕੇ ਤੇ ਫਿਰ ਤੁਰ, ਐਵੇਂ ਨਾ ਅੰਦਰ ਪੁੱਤ ਵੜਿਆ ਰਿਹਾ ਕਰ।
ਚੱਲ।
ਅੱਗੇ ਨਾਲੋਂ ਤੇ ਅੱਧਾ ਰਹਿ ਗਿਆ।
ਉਹ ਚੱਲ ਕੋਈ ਨਹੀਂ ਮਾਤਾ, ਸੌਣ ਦੇ 10 ਮਿੰਟ, ਨੀਂਦ ਆਉਣ ਡਈ।
ਨੀਂਦ ਆਉਂਦੀ ਤੇਰੀ, ਨੀਂਦ ਹੀ ਨਹੀਂ ਲੱਥਣੀ ਤੇਰੀ। ਤੇ ਹਨੇਰਾ ਕਰਕੇ ਨਾ ਸੌਂਇਆ ਕਰ, ਮੇਰੇ ਜੀ ਨੂੰ ਕੁਛ ਹੁੰਦਾ ਵਾ।
ਨਹੀਂ। ਕਰਕੇ ਜ਼ਿੰਦਗੀ 'ਚ ਹਨੇਰਾ ਤਾਂ ਹੁਣ ਹਨੇਰਾ ਕਰਕੇ ਨਾ ਸੌਂਇਆ ਕਰ। ਵੇਂਹਦੇ ਰਹੋ ਕੁੜੀਆਂ।
ਆ ਗਏ?
ਹਾਂਜੀ, ਆ ਗਏ ਦੀਦੀ।
ਸਤਿ ਸ੍ਰੀ ਅਕਾਲ। ਕੀ ਹਾਲ, ਠੀਕ ਠਾਕ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ।
ਜੀ ਵਾਹਵਾ ਸਲੂਕ ਹੈ ਤੁਹਾਡੇ ਘਰਦਿਆਂ ਦਾ, ਹੈਂ? ਕਿੱਡੇ ਸੋਹਣੇ ਹੈ ਬਣੇ ਕਮਰੇ ਹੈ।
ਸਾਰੇ ਇਕੱਠੇ ਇਕੱਠੇ ਘਰ ਆ, ਹਨਾ ਮੰਮੀ?
ਇਕੱਠੇ ਤੇ ਇਕੱਠੇ ਹੀ ਘਰ ਹੈ, ਕਿੱਡਾ ਸੋਹਣਾ ਹੈ।
ਹਾਂਜੀ, ਵਾਹਵਾ ਸਲੂਕ।
ਹਾਂ, ਕਿੱਡੇ ਸੋਹਣੇ ਲੱਗਣ ਡੇ ਸਾਰਾ ਪਰਿਵਾਰ ਚ ਹੈ ਇਕੱਠਾ, ਇੱਕ ਹੀ ਗੇਟ ਲੱਗਾ ਵਾ ਹੈ।
ਬੜਾ ਵਧੀਆ।
ਹਾਂ।
ਕੋਈ ਮੇਲ ਤੇਲ ਹੀ ਦੂਜ ਹੀ ਨਹੀਂ ਆ।
ਹਾਂ, ਬਸ ਇਦਾਂ ਹੀ ਚਾਹੀਦਾ ਵਾ ਹੈ, ਜਿੱਥੇ ਇਤਫਾਕ ਹੈ ਉੱਥੇ ਸਭ ਕੁਝ ਹੀ ਹੈ।
ਉਹਨਾਂ ਦਾ ਵੀ ਲੱਗਦਾ ਵਾ ਮਨਪ੍ਰੀਤ ਹੋਣਾਂ ਦਾ।
ਹਾਂਜੀ।
ਚਲੋ ਮਾਸੀ ਜੀ, ਫਿਰ ਤੁਸੀਂ ਬਹੋ, ਮੈਂ ਨਾ ਕੌਫੀ ਬਣਾ ਲਿਆਵਾਂ।
ਨਹੀਂ, ਕੁੜੀ ਵਾਲਿਆਂ ਦੇ ਘਰੋਂ ਚਾਹ ਪੀਨੇ ਜਾ ਕੇ।
ਨਹੀਂ, ਇੱਥੋਂ ਪਹਿਲਾਂ ਪੀ ਕੇ ਜਾਓ ਕੌਫੀ, ਬਾਅਦ ਵਿੱਚ ਉੱਥੇ ਵੀ।
ਉਧਰ ਹੀ ਹੁਣ।
ਉਧਰ ਵੀ ਟਾਈਮ ਲੱਗ ਜਾਣਾ, ਉਧਰ ਹੀ ਪੀਵਾਂਗੇ ਜਾ ਕੇ। ਉਧਰ ਚੱਲਦੇ ਆ।
ਅੱਛਾ, ਚਲੋ ਵੇਖ ਲਓ ਫਿਰ।
ਚਲੋ ਉਧਰ ਹੀ ਚੱਲਦੇ ਆ, ਉਧਰ ਜਾ ਕੇ ਪੀ ਲਾਂਗੇ, ਉਧਰ ਵੀ ਟਾਈਮ ਲੱਗਣਾ ਫਿਰ।
ਚਲੋ ਫਿਰ ਏਦਾਂ ਕਰ ਲੈਨੇ ਆ।
ਹਾਂਜੀ।
ਠੀਕ ਆ।
ਚਲੋ ਫਿਰ ਚੱਲਦੇ ਆ ਉੱਧਰ।
ਠੀਕ ਆ।
ਚੱਲ ਚੰਗਾ ਬਾਬਾ, ਹੁਣ ਚੰਗਾ ਹੀ ਮੱਥਾ ਲੱਗੇ। ਲੈ ਦੱਸ, ਮੈਂ ਕੀ ਕਰ ਕਹਿਣ ਡਈ ਵੀ ਚੰਗਾ ਚੰਗਾ ਮੱਥਾ ਲੱਗੇ ਤੇ ਤੂੰ ਗਾੜੀ ਮੱਥੇ ਮੇਰੇ ਹੋਰ ਲੱਗ ਗਈ ਆ ਰੋ ਰੋ ਕੇ। ਆਹ ਕੀ ਗੱਲ ਹੋਈ? ਨਾਲੇ ਆਪ ਖਪਣ ਡਈ, ਨਾਲੇ ਮੈਨੂੰ ਖਿਜਾਵੇਂਗੀ ਹੁਣ ਮੁੜ ਕੇ। ਤੈਨੂੰ ਪਤਾ ਨਾ ਜਦ ਮੈਂ ਛਿੜ ਪਿਆ ਪਰ ਮੁੜ ਕੇ ਮੈਂ ਚੁੱਪ ਨਹੀਂ ਮੈਥੋਂ ਹੋਇਆ ਜਾਂਦਾ ਹੁੰਦਾ।
ਮੰਮੀ, ਡਰ ਲੱਗਣ ਡਿਆ।
ਡਰ ਕਾਹਦਾ ਲੱਗਣ ਡਿਆ? ਐਦਾਂ ਨਹੀਂ ਕਰੀਦਾ ਹੁੰਦਾ, ਚੁੱਪ ਕਰ ਜਾ ਮੇਰੀ ਧੀ। ਜੇ ਤੇਰੇ ਡੈਡੀ ਨੂੰ ਪਤਾ ਲੱਗਾ, ਉਹਨੇ ਫੇਰ ਗੁੱਸੇ ਹੋਣਾ ਵਾ।
ਪਤਾ ਨਹੀਂ ਦਿਲ ਨੂੰ ਹੋਰ ਤਰ੍ਹਾਂ ਜਿਹਾ ਹੋਈ ਜਾਣ ਡਿਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ।
ਕੁਛ ਨੀ ਗਾ ਹੁੰਦਾ, ਕੁਛ ਨਹੀਂ ਹੁੰਦਾ, ਵੇਖਣ ਵਿਖਾਲਣ ਬਣਿਆ ਬਣਾਇਆ ਵਾ।